ਪ੍ਰਾਨੀ ਕਛੂ ਨ ਚੇਤਈ ਮਦ ਮਾਇਆ ਕੈ ਅੰਧ। ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੇ ਜਮ ਫੰਦ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ 26ਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ। ਆਓ ਇਸ ਸ਼ਲੋਕ ਰਾਹੀਂ ਸਤਿਗੁਰ ਜੀ ਜੋ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰ ਜੀ ਫਰਮਾਉਂਦੇ ਨੇ, ਪ੍ਰਾਨੀ ਕਛੂ ਨ ਚੇਤਈ ਮਦ ਮਾਇਆ ਕੈ ਅੰਧ। ਪ੍ਰਾਨੀ ਦਾ ਅਰਥ ਹੈ ਪ੍ਰਾਨਾਂ ਦੇ ਸਹਾਰੇ ਜਿਉਣ ਵਾਲਾ, ਭਾਵ ਮਨੁੱਖ। ਕਹਿੰਦੇ ਪ੍ਰਾਨੀ ਕਛੂ ਨਾ ਚੇਤਈ, ਕਹਿੰਦੇ ਇਸ ਮਨੁੱਖ ਨੇ ਉਸ ਮਾਲਕ ਪਰਮੇਸ਼ਰ ਦਾ ਨਾਮ ਨਹੀਂ ਜਪਿਆ। ਮਦ ਮਾਇਆ ਕੈ ਅੰਧ, ਮਦ ਦਾ ਅਰਥ ਹੁੰਦਾ ਨਸ਼ਾ। ਕਹਿੰਦੇ ਮਾਇਆ ਦੇ ਨਸ਼ੇ ਦੇ ਵਿੱਚ ਇੰਨਾ ਗਲਤਾਨ ਹੋ ਚੁੱਕਾ ਹੈ, ਇੰਨਾ ਅੰਨਾ ਹੋ ਚੁੱਕਾ ਹੈ ਇਹ ਮਨੁੱਖ ਕਿ ਆਪਣੇ ਆਤਮਿਕ ਜੀਵਨ ਬਾਰੇ ਇਹਨੂੰ ਸੋਝੀ ਨਹੀਂ, ਆਤਮਿਕ ਜੀਵਨ ਬਾਰੇ ਜਾਣਦਾ ਨਹੀਂ। ਕਿਉਂ? ਕਿਉਂਕਿ ਮਾਇਆ ਦੇ ਨਸ਼ੇ ਦੇ ਵਿੱਚ, ਮਾਇਆ ਦੇ ਮਦ ਦੇ ਵਿੱਚ ਅੰਨਾ ਹੋਇਆ ਪਿਆ ਹੈ। ਹੁਣ ਵੇਖੋ ਸਾਧ ਸੰਗਤ ਜੀ, ਜਿਵੇਂ ਕੋਈ ਮਨੁੱਖ ਬਾਹਰੀ ਤੌਰ ਤੇ ਕੋਈ ਨਸ਼ਾ ਕਰਦਾ ਹੈ, ਕੋਈ ਸ਼ਰਾਬ ਦਾ ਨਸ਼ਾ ਕਰਦਾ ਹੈ, ਕੋਈ ਭੰਗ ਪੀਂਦਾ ਹੈ ਜਾਂ ਇਤ ਆਦਿਕ ਹੋਰ ਨਸ਼ੇ ਜਿਹੜੇ ਅਸੀਂ ਵੇਖਦੇ ਹਾਂ ਕਿ ਮਨੁੱਖ ਨਸ਼ੇ ਕਰਦਾ ਹੈ ਨਾ ਜਦੋਂ, ਤੇ ਉਸ ਵਕਤ ਉਸ ਮਨੁੱਖ ਦੇ ਅੰਦਰੋਂ ਸਾਹਿਬ ਕਹਿੰਦੇ ਜਿਹੜੀ ਚੰਗੀ ਸੂਝ ਹੈ, ਸਮਝ ਹੈ, ਉਹ ਨਿਕਲ ਜਾਂਦੀ ਹੈ। ਤੇ ਉਸ ਨਸ਼ੇ ਦੇ ਵਿੱਚ ਮਨੁੱਖ ਦੇ ਅੰਦਰ ਮਨ ਵਿੱਚ ਜੋ ਵੀ ਬਚਨ ਆਉਂਦੇ ਨੇ, ਜੋ ਵੀ ਬੋਲ ਆਉਂਦੇ ਨੇ, ਉਹ ਬੋਲੀ ਜਾਂਦਾ ਹੈ। ਕਿਉਂ? ਕਿਉਂਕਿ ਨਸ਼ੇ ਦੇ ਵਿੱਚ ਟੁੰਨ ਹੋਇਆ ਹੈ, ਉਹ ਨਸ਼ੇ ਦੇ ਵਿੱਚ ਮਸਤ ਹੋਇਆ ਹੈ। ਇਸੇ ਤਰ੍ਹਾਂ ਹੀ ਸਾਹਿਬ ਕਹਿੰਦੇ ਇਸ ਮਨੁੱਖ ਨੂੰ ਆਪਣੇ ਆਤਮਿਕ ਜੀਵਨ ਦੀ ਸੂਝ ਨਹੀਂ, ਆਤਮਿਕ ਜੀਵਨ ਦੀ ਸਮਝ ਨਹੀਂ, ਆਪਣੇ ਅੰਦਰ ਦੀ ਸਮਝ ਨਹੀਂ। ਕਿਉਂ? ਕਿਉਂਕਿ ਮਾਇਆ ਦੇ ਮੱਧ ਦੇ ਵਿੱਚ, ਮਾਇਆ ਦੇ ਨਸ਼ੇ ਦੇ ਵਿੱਚ ਅੰਨਾ ਹੋਇਆ ਪਿਆ ਹੈ, ਭਾਵ ਮਾਇਆ ਦੇ ਨਸ਼ੇ ਦੇ ਵਿੱਚ ਲੱਗਾ ਪਿਆ ਹੈ। ਹੁਣ ਵੇਖੋ ਸਾਧ ਸੰਗਤ, ਅਸੀਂ ਪਿਛਲਿਆਂ ਸ਼ਲੋਕਾਂ ਵਿੱਚ ਵੀ ਸਮਝ ਕੇ ਆਏ ਹਾਂ ਮਾਇਆ ਬਾਰੇ ਕਿ ਸਾਹਿਬ ਨੇ ਗੁਰਬਾਣੀ ਅੰਦਰ ਮਾਇਆ ਕਿਸ ਚੀਜ਼ ਨੂੰ ਕਿਹਾ ਹੈ। ਮਾਇਆ ਇਕੱਲਾ ਪੈਸਾ ਨਹੀਂ। ਸਾਹਿਬ ਨੇ ਆਖਿਆ ਮਾਇਆ ਹਰੇਕ ਚੀਜ਼ ਹੈ, ਉਹ ਹਰੇਕ ਵਸਤੂ ਮਾਇਆ ਹੈ ਜਿਹੜੀ ਸਾਡੇ ਵਿੱਚ ਤੇ ਪਰਮੇਸ਼ਰ ਦੇ ਵਿੱਚ ਗੈਬ ਪਾਉਂਦੀ ਹੈ। ਭਾਵ ਜਿਹੜੀ ਸਾਡੇ ਵਿੱਚ ਤੇ ਪਰਮੇਸ਼ਰ ਦੇ ਵਿੱਚ ਵਿਛੋੜਾ ਪਾ ਦਿੰਦੀ ਹੈ, ਸਾਨੂੰ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲਣ ਨਹੀਂ ਦਿੰਦੀ। ਉਹ ਹਰੇਕ ਵਸਤੂ, ਉਹ ਹਰੇਕ ਚੀਜ਼ ਮਾਇਆ ਹੈ। ਤੇ ਹੁਣ ਵੇਖੋ, ਜਦੋਂ ਮਨੁੱਖ ਮਾਇਆ ਦੇ ਨਸ਼ੇ ਦੇ ਵਿੱਚ ਅੰਨ੍ਹਾ ਹੋਇਆ ਪਿਆ ਹੈ, ਤੇ ਫਿਰ ਸਾਹਿਬ ਨੇ ਆਖਿਆ ਜਿਹੜਾ ਮਨੁੱਖ ਮਾਇਆ ਦੇ ਨਸ਼ੇ ਵਿੱਚ ਅੰਨ੍ਹਾ ਹੋਇਆ ਪਿਆ ਹੈ ਨਾ, ਉਹ ਫਿਰ ਪਰਮਾਤਮਾ ਦੇ ਸ਼ਬਦ ਨੂੰ ਨਹੀਂ ਸੁਣਦਾ। ਹੁਣ ਵੇਖੋ ਸਾਧ ਸੰਗਤ, ਕਿਤੇ ਰੌਲਾ ਪੈ ਰਿਹਾ ਹੋਵੇ, ਇੰਨਾ ਜ਼ਬਰਦਸਤ ਰੌਲਾ ਪੈ ਰਿਹਾ ਹੋਵੇ, ਲੜਾਈ ਹੋ ਰਹੀ ਹੋਵੇ, ਤੇ ਮੰਨ ਲਓ ਸਾਨੂੰ ਕਿਸੇ ਦਾ ਫੋਨ ਆ ਜਾਵੇ, ਅਸੀਂ ਇੱਕਦਮ ਫੋਨ ਚੁੱਕ ਕੇ ਸੁਣਨ ਲੱਗੀਏ ਤੇ ਆਲੇ ਦੁਆਲੇ ਇੰਨਾ ਰੌਲਾ ਰੋਲ ਘਚੋਲਾ ਪੈਣ ਡਿਆ ਹੋਵੇ, ਤੇ ਵੇਖੋ ਕਿ ਜਿਹੜਾ ਸਾਨੂੰ ਫੋਨ ਆਇਆ ਹੈ, ਜਿਹੜਾ ਮਨੁੱਖ ਸਾਡੇ ਨਾਲ ਗੱਲ ਕਰ ਰਿਹਾ ਹੈ, ਕੀ ਸਾਨੂੰ ਉਹ ਫੋਨ ਦੇ ਵਿੱਚ ਸੁਣੇਗਾ ਕਿ ਉਹ ਕੀ ਗੱਲ ਕਹਿ ਰਿਹਾ ਹੈ? ਫਿਰ ਸਾਨੂੰ ਫੋਨ ਸੁਣਨ ਵਾਸਤੇ ਕੀ ਕਰਨਾ ਪੈਂਦਾ ਹੈ? ਉਸ ਰੋਲੇ ਘਚੋਲੇ ਦੇ ਵਿੱਚੋਂ ਨਿਕਲ ਕੇ ਕਿਤੇ ਪਾਸੇ ਜਾ ਕੇ ਗੱਲ ਕਰਨੀ ਪਵੇਗੀ, ਤਾਂ ਸਾਡੀ ਕਿਸੇ ਬੰਦੇ ਦੇ ਨਾਲ, ਜਿਸ ਮਨੁੱਖ ਦਾ ਫੋਨ ਆਇਆ ਹੈ, ਉਹਦੇ ਨਾਲ ਗੱਲ ਹੋਵੇਗੀ, ਫਿਰ ਸਾਨੂੰ ਉਹਦੀ ਆਵਾਜ਼ ਸਮਝ ਲੱਗੇਗੀ। ਸਮਝ ਕਿਉਂ ਨਹੀਂ ਲੱਗੀ? ਕਿਉਂਕਿ ਉੱਥੇ ਰੌਲਾ ਘਚੋਲਾ ਬੜਾ ਸੀ। ਇਸੇ ਤਰ੍ਹਾਂ ਸਾਧ ਸੰਗਤ ਜੀ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਸ਼ਬਦ ਨੂੰ ਇਹ ਮਨੁੱਖ ਸੁਣਦਾ ਕਿਉਂ ਨਹੀਂ? ਉਸ ਮਾਲਕ ਦੀ, ਗੁਰੂ ਦੀ ਵਿਚਾਰ ਨੂੰ ਸੁਣਦਾ ਕਿਉਂ ਨਹੀਂ? ਕਿਉਂਕਿ ਮਾਇਆ ਦੇ ਨਸ਼ੇ ਦੇ ਵਿੱਚ, ਮਾਇਆ ਦੇ ਰੋਲ ਘਚੋਲੇ ਦੇ ਵਿੱਚ ਇਹ ਮਨੁੱਖ ਅੰਨ੍ਹਾ ਹੋਇਆ ਪਿਆ ਹੈ। ਸਾਹਿਬ ਨੇ ਆਖਿਆ ਮਾਇਆ ਧਾਰੀ ਅਤ ਅੰਨ੍ਹਾ ਬੋਲਾ, ਸ਼ਬਦ ਨਾ ਸੁਣਈ ਬਹੁ ਰੋਲ ਘਚੋਲਾ। ਕਹਿੰਦੇ ਮਾਇਆ ਧਾਰੀ, ਮਾਇਆ ਧਾਰੀ ਉਹਨੂੰ ਕਿਹਾ ਜਾਂਦਾ ਹੈ ਜਿਹੜਾ ਮਾਇਆ ਦੇ ਵਿੱਚ ਐਨ ਸੰਪੂਰਨ ਤੌਰ ਤੇ ਫਸਿਆ ਹੋਇਆ ਹੈ, ਮਾਇਆ ਦੇ ਵਿੱਚ ਇੱਕਮਿਕ ਹੋਇਆ ਹੈ, ਜਿਸ ਦੀ ਸੁਰਤ ਮਾਇਆ ਦੇ ਵਿੱਚ ਫਸੀ ਹੋਈ ਹੈ। ਸਾਹਿਬ ਕਹਿੰਦੇ ਮਾਇਆ ਧਾਰੀ ਅਤ ਅੰਨ੍ਹਾ ਬੋਲਾ। ਅਤ ਦਾ ਅਰਥ ਸਿਰੇ ਦਾ, ਸਿਰੇ ਦਾ ਅੰਨ੍ਹਾ ਹੈ, ਸਿਰੇ ਦਾ ਬੋਲਾ ਹੈ। ਹੁਣ ਵੇਖੋ ਸਾਧ ਸੰਗਤ ਜੀ, ਜਿਹੜਾ ਮਨੁੱਖ ਅੰਨ੍ਹਾ ਹੋਵੇਗਾ ਉਹਨੂੰ ਕੁਝ ਵੀ ਜਿਹੜਾ ਉਹ ਦਿਖਾਈ ਨਹੀਂ ਦਿੰਦਾ, ਤੇ ਜਿਹੜਾ ਮਨੁੱਖ ਬੋਲਾ ਹੋਵੇਗਾ, ਕੰਨਾਂ ਤੋਂ ਭਾਵ ਜਿਹਨੂੰ ਸੁਣਦਾ ਨਹੀਂ, ਉਹ ਬੋਲਾ ਹੈ, ਉਹਨੂੰ ਕਿਸੇ ਦੀ ਵੀ ਗੱਲ ਜਿਹੜੀ ਉਹ ਸੁਣਦੀ ਨਹੀਂ ਹੈ। ਹੁਣ ਇੱਥੇ ਸਰੀਰਕ ਤੌਰ ਤੇ ਅੰਨ੍ਹੇ ਬੋਲੇ ਦੀ ਗੱਲ ਨਹੀਂ, ਇੱਥੇ ਜਿਹੜਾ ਮਨ ਕਰਕੇ, ਆਤਮਾ ਕਰਕੇ, ਸੁਰਤ ਕਰਕੇ ਅੰਨ੍ਹਾ ਹੋਇਆ ਹੈ ਤੇ ਬੋਲਾ ਹੋਇਆ ਹੈ। ਭਾਵ ਜਿਹੜਾ ਗੁਰੂ ਦੇ ਸ਼ਬਦ ਨੂੰ ਸੁਣਦਾ ਨਹੀਂ, ਗੁਰੂ ਦੇ ਸ਼ਬਦ ਨੂੰ ਵੇਖਦਾ ਨਹੀਂ, ਉਹਦੀ ਵਿਚਾਰ ਨਹੀਂ ਕਰਦਾ ਕਿ ਸਾਹਿਬ ਗੁਰਬਾਣੀ ਅੰਦਰ ਕਿਵੇਂ ਫਰਮਾਨ ਨੇ ਭਾਈ ਇਸ ਮਾਇਆ ਦੇ ਵਿੱਚੋਂ ਆਪਣੀ ਸੁਰਤ ਨੂੰ ਕੱਢ ਕੇ ਕਿਵੇਂ ਸ਼ਬਦ ਦੇ ਵਿੱਚ ਲਾਉਣਾ ਹੈ। ਉਹ ਚੀਜ਼ ਨੂੰ ਮਨੁੱਖ ਸੁਣਦਾ ਕਿਉਂ ਨਹੀਂ? ਕਿਉਂਕਿ ਮਾਇਆ ਦੇ ਵਿੱਚ ਗਲਤਾਨ ਹੋਇਆ ਪਿਆ ਹੈ, ਮਾਇਆ ਦੇ ਮੱਧ ਦੇ ਵਿੱਚ, ਮਾਇਆ ਦੇ ਨਸ਼ੇ ਦੇ ਵਿੱਚ ਸੁੱਤਾ ਪਿਆ ਹੈ। ਹੁਣ ਵੇਖੋ, ਸਾਹਿਬ ਨੇ ਆਖਿਆ ਉਹ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ, ਉਹਦਾ ਸ਼ਬਦ ਹੈ ਸਭ ਥਾਈਂ ਭਰਪੂਰ ਹੈ। ਉਸ ਮਾਲਕ ਦਾ ਸ਼ਬਦ ਵੀ ਜਿਹੜਾ ਹੈ ਉਹ ਸਾਰਿਆਂ ਦੇ ਵਿੱਚ ਭਰਪੂਰ ਹੈ, ਸਾਰਿਆਂ ਦੇ ਅੰਦਰ ਹੈ, ਪਰ ਸੁਣਦਾ ਕਿਉਂ ਨਹੀਂ? ਕਿਉਂਕਿ ਮਾਇਆ ਦਾ ਰੋਲਾ ਘਚੋਲਾ ਇਹਦੇ ਅੰਦਰ ਇੰਨਾ ਪਿਆ ਹੋਇਆ ਹੈ। ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਦਾ ਅਸੀਂ ਬਚਨ ਪੜ੍ਹਦੇ ਹਾਂ। ਸਾਹਿਬ ਕਹਿੰਦੇ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਕਹਿੰਦੇ ਜਿਸ ਦੇ ਸਿਰ ਉੱਪਰ ਉਹ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਹੱਥ ਹੈ, ਸੋ ਦੁੱਖ ਕੈਸਾ ਪਾਵੈ। ਉਹਨੂੰ ਕਹਿੰਦੇ ਦੁੱਖ ਜਿਹੜੇ ਉਹ ਪੋ ਨਹੀਂ ਸਕਦੇ, ਉਹਨੂੰ ਦੁੱਖ ਸਪਰਸ਼ ਨਹੀਂ ਕਰ ਸਕਦੇ। ਹੁਣ ਕਿਹੜੇ ਦੁੱਖ ਨੇ ਇਹ ਵੀ ਆਪਾਂ ਪਿਛਲੇ ਸ਼ਲੋਕਾਂ ਦੇ ਵਿੱਚ ਸਮਝ ਕੇ ਆਏ ਹਾਂ। ਕੇਵਲ ਤੇ ਕੇਵਲ ਸਰੀਰਕ ਦੁੱਖਾਂ ਦੀ ਗੱਲ ਨਹੀਂ, ਆਤਮਿਕ ਦੁੱਖਾਂ ਦੀ ਗੱਲ ਹੋ ਰਹੀ ਹੈ, ਜਿਹੜੇ ਵਿਕਾਰਾਂ ਦੇ, ਵਿਸ਼ਿਆਂ ਦੇ ਦੁੱਖ ਮਨੁੱਖ ਨੂੰ ਲੱਗੇ ਹੋਏ ਨੇ। ਸਾਹਿਬ ਕਹਿੰਦੇ ਜਿਸ ਦੇ ਸਿਰ, ਸਿਰ ਦਾ ਭਾਵ ਕੀ ਹੈ? ਸਿਰ ਦਾ ਮਤਲਬ ਹੈ ਜਿਸ ਦੀ ਸੁਰਤ ਵਿੱਚ, ਜਿਸ ਦੇ ਦਿਮਾਗ ਵਿੱਚ ਉਸ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਵਿਚਾਰ ਹੈ, ਭਾਵ ਜਿਸ ਦੇ ਸੁਰਤ ਵਿੱਚ ਸ਼ਬਦ ਹੈ, ਉਹਨੂੰ ਫਿਰ ਮਾਇਆ ਵਾਲਾ ਦੁੱਖ ਪਾਉਂਦਾ ਨਹੀਂ। ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਨਹੀਂ ਤਾਂ ਕਹਿੰਦੇ ਮਨੁੱਖ ਬੋਲ ਨਾ ਜਾਣੈ ਮਾਇਆ ਮਦ ਮਾਤਾ, ਕਹਿੰਦੇ ਉਹ ਮਾਇਆ ਵਾਲੇ ਬੋਲ ਨਹੀਂ ਬੋਲਦਾ। ਮਰਨਾ ਚੀਤ ਨਾ ਆਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ। ਜਿਸ ਦੇ ਸਿਰ ਉੱਪਰ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਸ਼ਬਦ ਹੈ, ਜਿਸ ਦੀ ਸੁਰਤ ਵਿੱਚ ਉਸ ਪਰਮੇਸ਼ਰ ਦਾ ਸ਼ਬਦ ਹੈ, ਟਿਕਿਆ ਹੋਇਆ ਹੈ, ਕਹਿੰਦੇ ਉਹ ਮਾਇਆ ਵਾਲੇ ਬੋਲ ਨਹੀਂ ਜਾਣਦਾ, ਉਹ ਮਾਇਆ ਵਿੱਚ ਪੈਂਦਾ ਨਹੀਂ। ਕਿਉਂ? ਕਿਉਂਕਿ ਉਹਦੀ ਸੁਰਤ ਵਿੱਚ ਸ਼ਬਦ ਆ ਗਿਆ। ਜਦੋਂ ਸੁਰਤ ਵਿੱਚ ਸ਼ਬਦ ਆ ਗਿਆ ਤੇ ਸਾਹਿਬ ਕਹਿੰਦੇ ਫਿਰ ਮਾਇਆ ਦਾ ਰੋਲਾ ਘਚੋਲਾ ਦੂਰ ਹੋ ਜਾਵੇਗਾ। ਤੇ ਜਿੰਨਾ ਚਿਰ ਸਾਡੀ ਸੁਰਤ ਵਿੱਚ ਮਾਇਆ ਹੈ, ਓਨਾ ਚਿਰ ਸਾਡੀ ਸੁਰਤ ਦੇ ਵਿੱਚ ਉਸ ਮਾਲਕ ਦਾ ਸ਼ਬਦ ਪ੍ਰਗਟ ਨਹੀਂ ਹੋ ਸਕਦਾ, ਸ਼ਬਦ ਨਹੀਂ ਆ ਸਕਦਾ, ਕਿਉਂਕਿ ਮਾਇਆ ਦਾ ਇੰਨਾ ਰੋਲਾ ਘਚੋਲਾ ਪਿਆ ਹੋਇਆ ਹੈ। ਤੇ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਰਮਾਉਂਦੇ ਨੇ, ਪ੍ਰਾਨੀ ਕਛੂ ਨ ਚੇਤਈ ਮਦ ਮਾਇਆ ਕੈ ਅੰਧ। ਕਹਿੰਦੇ ਇਸ ਪ੍ਰਾਨੀ ਨੇ ਉਸ ਮਾਲਕ ਦਾ ਨਾਮ ਨਹੀਂ ਚੇਤੇ ਕੀਤਾ, ਮਾਇਆ ਦੇ ਮਦ ਦੇ ਵਿੱਚ, ਮਾਇਆ ਦੇ ਨਸ਼ੇ ਦੇ ਵਿੱਚ ਗਲਤਾਨ ਹੋਇਆ ਹੈ, ਅੰਨ੍ਹਾ ਹੋਇਆ ਫਿਰਦਾ ਹੈ। ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੇ ਜਮ ਫੰਦ। ਕਹਿੰਦੇ ਹੇ ਨਾਨਕ, ਉਸ ਮਾਲਕ ਦੇ ਭਜਨ ਕਰਨ ਤੋਂ ਬਗੈਰ, ਉਸ ਮਾਲਕ ਦੀ ਬੰਦਗੀ ਕਰਨ ਤੋਂ ਬਗੈਰ ਪਰਤ ਤਾਹੇ ਜਮ ਫੰਦ, ਕਹਿੰਦੇ ਫਿਰ ਇਹ ਮਨੁੱਖ ਜਮਾਂ ਦੀਆਂ ਫਾਹੀਆਂ ਦੇ ਵਿੱਚ ਪੈਂਦਾ ਹੈ। ਹੁਣ ਸਾਧ ਸੰਗਤ ਜੀ, ਅਸੀਂ ਜਮਾਂ ਦੀਆਂ ਫਾਹੀਆਂ ਕੀ ਨੇ ਕਿ ਅਸੀਂ ਪਿਛਲੇ ਸ਼ਲੋਕਾਂ ਦੇ ਵਿੱਚ ਵੀ ਸਮਝ ਕੇ ਆਏ ਹਾਂ ਕਿ ਮਨੁੱਖ ਨੂੰ ਕਿਹੜੇ ਜਮਾਂ ਨੇ ਜਿਹੜਾ ਉਹ ਘੇਰਿਆ ਹੋਇਆ ਹੈ। ਸਾਹਿਬ ਕਹਿੰਦੇ ਹੁਣ ਸਾਨੂੰ ਇਹ ਹੁੰਦਾ ਵੀ ਖਣੀ ਜਦੋਂ ਬੰਦਾ ਮਰ ਗਿਆ ਅੱਗੇ ਜਾ ਕੇ ਜਮਾਂ ਦੀ ਮਾਰ ਪੈਣੀ ਹੈ। ਸਾਹਿਬ ਨੇ ਆਖਿਆ ਤੁਸੀਂ ਅੱਗੇ ਜਾਣ ਦੀ ਵੀ ਗੱਲ ਕਰਦੇ ਹੋ, ਇੱਥੇ ਹੀ ਤੁਹਾਨੂੰ ਰੋਜ਼ ਮਾਰ ਪੈ ਰਹੀ ਹੈ। ਅਵਰ ਪੰਚ ਹਮ ਏਕ ਜਨਾ ਕਿਉ ਰਾਖੋ ਘਰ ਬਾਰ ਮਨਾ, ਮਾਰੈ ਲੂਟੈ ਨੀਤ ਨੀਤ ਕਿਸ ਆਗੇ ਕਰੀ ਪੁਕਾਰ ਜਨਾ। ਕਹਿੰਦੇ ਜਿਹੜੇ ਜਮ ਨੇ, ਇਹ ਵਿਕਾਰ ਨੇ, ਜਿਹੜੇ ਵਿਸ਼ੇ ਰੂਪੀ ਨੇ, ਇਹ ਸਾਨੂੰ ਹਰ ਰੋਜ਼ ਇੱਥੇ ਹੀ ਇਸ ਜ਼ਿੰਦਗੀ ਦੇ ਵਿੱਚ ਲੁੱਟ ਰਹੇ ਨੇ, ਕੁੱਟ ਰਹੇ ਨੇ। ਤੇ ਇਹਨਾਂ ਤੋਂ ਜੇ ਬਚਾਅ ਕਰਨਾ ਹੈ ਤਾਂ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਪਵੇਗਾ, ਉਹਦੀ ਬੰਦਗੀ ਕਰਨੀ ਪਵੇਗੀ, ਉਹਦਾ ਭਜਨ ਕਰਨਾ ਪਵੇਗਾ। ਸੋ ਸਾਧ ਸੰਗਤ ਜੀ, ਵਿਚਾਰਾਂ ਕਰਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਗਈਆਂ ਨੇ। ਸਤਿਗੁਰੂ ਜੀ ਮਿਹਰ ਕਰਨ, ਇਹ ਸ਼ਲੋਕ, ਇਹ ਸ਼ਬਦ ਸਾਡੇ ਸਾਰਿਆਂ ਦੇ ਹਿਰਦੇ ਵਿੱਚ ਵਸ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।